ਅੱਜ ਤੱਕ ਨਾ ਏ ਨੇ, ਨਾ ਬੀ ਨੇ, ਸੀ ਨੇ, ਨਾ ਇਹ ਅਕਾਲੀ ਦਲ ਵੀ, ਭਾਜਪਾ ਵੀ, ਕਾਂਗਰਸ, ਕਿਸੇ ਨੇ ਕੋਈ ਕਾਰਵਾਈ ਨਹੀਂ ਕੀਤੀ। ਆਮ ਆਦਮੀ ਪਾਰਟੀ ਨੇ ਉਪਰਾਲਾ ਕੀਤਾ ਹੈ ਤੇ ਕਰਕੇ ਹਟੂਗੀ। ਅਸੀਂ ਆਉਣ ਵਾਲੇ ਨੌਜਵਾਨ ਬੱਚਿਆਂ ਨੂੰ ਬਚਾਉਣਾ ਹੈ।
ਜਿੰਨੇ ਵੀ ਸਾਡੇ ਪੁਲਿਸ ਮੁਲਾਜ਼ਮ ਨੇ ਪ੍ਰਸ਼ਾਸਨ ਦੇ, ਉਹਨਾਂ ਦਾ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਜਿਹੜਾ ਐਡਾ ਵੱਡਾ ਉਪਰਾਲਾ ਕੀਤਾ ਹੈ ਕਿ ਨਸ਼ੇ ਨੂੰ ਖਤਮ ਕਰੀਏ।
ਸਾਡੇ ਜਿਹੜੀ ਪਨੀਰੀ ਹੈ, ਉਹ ਖਤਮ ਹੁੰਦੀ ਜਾਂਦੀ ਹੈ ਨਸ਼ਿਆਂ ਦੇ ਨਾਲ। ਅੱਜ ਇੱਕ ਬਹੁਤ ਵੱਡੀ ਠੱਲ ਪਾਈ ਹੈ ਪੰਜਾਬ ਸਰਕਾਰ ਦਾ ਤੇ ਸਾਡੇ ਪੁਲਿਸ ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਕਿ ਇਹ ਅਭਿਆਨ ਚਲਾ ਕੇ ਅੱਜ ਨਸ਼ਾ ਮੁਕਤ ਪੰਜਾਬ ਬਣਾਉਣ ਦੀ ਜਿਹੜੀ ਸੁਪਨਾ ਲਿਆ। ਅਸੀਂ ਉਹਨਾਂ ਦੇ ਬਹੁਤ ਧੰਨਵਾਦੀ ਹਾਂ। ਜੋ ਹੋਇਆ ਬਿਲਕੁਲ ਸਹੀ ਹੋਇਆ। ਅੱਜ ਤੱਕ ਨਾ ਏ ਨੇ, ਨਾ ਬੀ ਨੇ, ਸੀ ਨੇ, ਨਾ ਇਹ ਅਕਾਲੀ ਦਲ ਵੀ, ਭਾਜਪਾ ਵੀ, ਕਾਂਗਰਸ, ਕਿਸੇ ਨੇ ਕੋਈ ਕਾਰਵਾਈ ਨਹੀਂ ਕੀਤੀ। ਸਮਝ ਸਹਿ ਦਿੰਦੇ ਰਹੇ ਨੇ ਇਹਨਾਂ ਨੂੰ। ਇਸ ਕਰਕੇ ਇਹਨਾਂ ਦਾ ਕੰਮ ਜਾ ਕੇ ਵੱਧ ਗਿਆ ਸੀਗਾ। ਆਮ ਆਦਮੀ ਪਾਰਟੀ ਨੇ ਉਪਰਾਲਾ ਕੀਤਾ ਹੈ ਤੇ ਕਰਕੇ ਹਟੂਗੀ। ਅਸੀਂ ਆਉਣ ਵਾਲੇ ਨੌਜਵਾਨ ਬੱਚਿਆਂ ਨੂੰ ਬਚਾਉਣਾ ਹੈ। ਸਭ ਤੋਂ ਵੱਡੀ ਗੱਲਬਾਤ ਹੈ, ਅਸੀਂ ਇਹਦੇ ਲਈ ਆਪਣਾ ਤਨ ਤੇ ਮਨ ਤੇ ਧਨ ਦੇ ਨਾਲ ਸੇਵਾ ਕਰਨੀ ਹੈ। ਅਸੀਂ ਪੂਰਾ ਜਿਹੜਾ ਨਸ਼ਾ ਵੇਚੂਗਾ ਉਹਨੂੰ ਜੇਲ੍ਹਾਂ 'ਚ ਧੱਕਾਂਗੇ ਤੇ ਉਹਨਾਂ ਦੇ ਮਕਾਨ ਵੀ ਢਾਏ ਜਾਣਗੇ।
ਜੋ ਵੀ ਉਪਰਾਲਾ ਕੀਤਾ ਨਸ਼ੇ ਨੂੰ ਖਾਤਮਾ ਕਰਨ ਲਈ, ਉਹ ਬਹੁਤ ਵਧੀਆ। ਅੱਜ ਤੱਕ ਕਿਸੇ ਵੀ ਨੇ ਵੀ ਇੰਨਾ ਉਪਰਾਲਾ ਨਹੀਂ ਸੀ ਕੀਤਾ ਵੀ ਮੀਟ ਮਾਰਕੀਟ ਦੇ ਵਿੱਚ ਜਾ ਕੇ ਉਹਨਾਂ ਦੇ ਉੱਤੇ ਕਾਰਵਾਈ ਕਰੀਏ। ਜਿੰਨੇ ਵੀ ਸਾਡੇ ਪੁਲਿਸ ਮੁਲਾਜ਼ਮ ਨੇ ਪ੍ਰਸ਼ਾਸਨ ਦੇ, ਉਹਨਾਂ ਦਾ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਜਿਹੜਾ ਐਡਾ ਵੱਡਾ ਉਪਰਾਲਾ ਕੀਤਾ ਹੈ ਕਿ ਨਸ਼ੇ ਨੂੰ ਖਤਮ ਕਰੀਏ।